ਧੀਆਂ ਪੁੱਤਾਂ ਦੇ ਤਾਨੇ ਮਾਰਨ ਲੱਗ ਜਾਂਦੇ ਨੇ, ਉਹ ਤਾਂ ਤਾਨੇ ਮਾਰਦੇ ਨੇ। ਤੇ ਗੁਰਮੁਖ ਪਿਆਰਿਓ, ਹੁਣ ਤਾਨੇ ਮਾਰਦੀ ਸੀ ਵੱਡੀ ਭਰਜਾਈ ਕਰਮੋ, ਕਿਹਨੂੰ ਮਾਰਦੀ ਸੀ? ਮਾਤਾ ਗੰਗਾ ਜੀ ਨੂੰ। ਆਪਣੇ ਵਿੱਚ ਵੀ ਘਰਾਂ ਦੇ ਵਿੱਚ ਇਦਾਂ ਦੇ ਹੋਣਗੇ ਜਿਹੜੀਆਂ ਬੀਬੀਆਂ ਤਾਨੇ ਮਾਰਦੀਆਂ ਨੇ। ਤੇ ਗੁਰਮੁਖ ਪਿਆਰਿਓ, ਤਾਨੇ ਮਾਨੇ ਸੁਣ ਸੁਣ ਕੇ ਨਾ ਜੀ ਭਾਈ ਮਾਤਾ ਗੰਗਾ ਜੀ ਬੜੇ ਹੀ ਵਿਰਾਗ 'ਚ ਹੋ ਜਾਂਦੇ ਸਨ। ਤੇ ਮਾਤਾ ਜੀ ਜਾਣਦੇ ਸਨ ਕਿ ਗੁਰੂ ਘਰ ਅਰਦਾਸ ਹੀ ਇੱਕ ਅਜਿਹੀ ਵਸੀਲਾ ਜਿਸ ਦੇ ਝੋਲੀਆਂ ਬਰਕਤਾਂ ਨਾਲ ਭਰੀਆਂ ਜਾਂਦੀਆਂ ਨੇ। ਅਸੀਂ ਕੇਵਲ ਅਰਦਾਸ ਦੇ ਵਿੱਚ ਕਹਿੰਦੇ ਹਾਂ ਕਿ ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਮਾਲਕਾ ਚਰਨਾਂ 'ਚ ਤੇਰੇ ਅਰਦਾਸ ਬੇਨਤੀ, ਜੋ ਮੰਗ ਰਹੇ ਆ ਮਾਲਕਾ ਝੋਲੀਆਂ ਤੂੰ ਭਰਨ ਵਾਲਾ, ਅਸੀਂ ਤੇਰੇ ਦਰ ਦੇ ਭਿਖਾਰੀ ਹਾਂ, ਅਸੀਂ ਤੇ ਮੰਗਤੇ ਬਣ ਕੇ ਖੜੇ ਹਾਂ ਮਾਲਕਾ ਤੂੰ ਹੀ ਸਭ ਕੁਝ ਜਾਣਦਾ ਹੈ। ਇੱਕ ਅਰਦਾਸ ਭਾਟ ਕੀਰਤ ਕੀ ਗੁਰੂ ਰਾਮਦਾਸ ਰਾਖੋ ਸ਼ਰਨਾਈ। ਮਾਲਕਾ ਸਾਡੀ ਅਰਦਾਸ ਤੇਰੇ ਚਰਨਾਂ 'ਚ। ਜੇਠੇ ਨੂੰ ਵੀ ਲੋਕੀ ਤਾਨੇ ਮਾਰਦੇ ਰਹੇ ਨੇ, ਜਿਹਨੂੰ ਗੁਰੂ ਰਾਮਦਾਸ ਜੀ ਕਹਿੰਦੇ ਆ ਨਾ, ਕਹਿੰਦੇ ਕਿ ਜੇਠਿਆ ਤੇਰਾ ਘਰ ਕੋਈ ਨਹੀਂ ਹੈ, ਤੂੰ ਤੇ ਗੁਰਮੁਖ ਪਿਆਰਿਓ ਵੇਖੋ ਕਹਿੰਦੇ ਨੇ ਰਿਸ਼ਤੇਦਾਰੀ 'ਚ ਰਿਸ਼ਤੇਦਾਰੀ ਬਦਲ ਗਈ, ਗੁਰੂ ਤੋਂ ਕੁੜਮ ਬਣ ਗਏ, ਕੁੜਮ ਤੋਂ ਰੱਬ ਬਣ ਗਏ, ਰੱਬ ਤੋਂ ਜੱਗ ਬਣ ਗਏ, ਜੱਗ ਤੋਂ ਤਾਨਾ ਦੁਨੀਆ ਦਾ ਬਰਾਬਰ ਕੀਤਾ। ਸਾਰੀ ਉਮਰਾਂ ਜੇਠੇ ਨੂੰ ਕਹਿੰਦੇ ਸੀ ਕਿ ਇਹ ਤਾਂ ਯਤੀਮ ਹੈ, ਨਾਨੀ ਨੇ ਬੜਾ ਵੱਡਾ ਹੌਸਲਾ ਦਿੱਤਾ। ਗੁਰਮੁਖ ਪਿਆਰੇ ਪਾਵਨ ਗੋਇੰਦਵਾਲ ਦੀ ਪਾਵਨ ਧਰਤੀ ਤੇ ਸੇਵਾ ਕੀਤੀ ਕਈ ਸਮਾਂ ਗੁਰਮੁਖ ਪਿਆਰੇ ਘੁਗਨੀਆਂ ਜਿਹਨੂੰ ਕਹਿੰਦੇ ਛੋਲੇ ਵੇਚ ਵੇਚ ਕੇ ਗੁਜ਼ਾਰਾ ਕੀਤਾ। ਮਾਲਕ ਨੇ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਅੰਤਰਜਾਮ ਨੇ ਭਾਈ ਤਖਤਾਂ ਦੇ ਪ੍ਰਯੋਗ ਸੀ। ਤੇ ਗੁਰਮੁਖ ਪਿਆਰਿਓ ਫਿਰ ਕਹਿੰਦੇ ਨੇ ਮੇਰਾ ਘਰ ਬਣਿਆ ਬਣ ਤਾਲ ਬਣਿਆ ਹਨਾ। ਫਿਰ ਮਾਲਕ ਨੇ ਜਦੋਂ ਘਰ ਬਣਾਇਆ ਤੇ ਸੋਨੇ ਦਾ ਹੀ ਬਣਾ ਦਿੱਤਾ। ਜਿਹਨੂੰ ਲੋਕੀ ਯਤੀਮ ਕਹਿੰਦੇ ਸੀ ਉਹਦੇ ਤੋਂ ਬਿਨਾਂ ਅੱਜ ਗੁਰੂ ਰਾਮਦਾਸ ਜੀ ਤੋਂ ਬਿਨਾਂ ਲਾਵਾਂ ਨਹੀਂ ਪੜ੍ਹੀਆਂ ਜਾਂਦੀਆਂ ਨੇ, ਕਾਰਜ ਨਹੀਂ ਗੁਰਮੁਖ ਪਿਆਰੇ ਆਰੰਭ ਹੁੰਦਾ। ਗਿਆਨੀ ਜੀ ਗੁਰੂ ਘਰ ਦੇ ਵਜ਼ੀਰ, ਜਦੋਂ ਵੀ ਅਸੀਂ ਧੀ ਪੁੱਤ ਦਾ ਵਿਆਹ ਕਰਦੇ ਹਾਂ ਇਹੋ ਹੀ ਕਹਿੰਦੇ ਕਿ ਜਲੀਏ ਭਾਈ ਹੁਣ ਲਾਵਾਂ ਦਾ ਸਮਾਂ ਹੋ ਗਿਆ। ਤੇ ਉਹ ਲਾਵਾਂ ਕਿਸ ਗੁਰੂ ਦੀਆਂ ਪੜ੍ਹੀ ਜਾਂਦੀਆਂ ਨੇ? ਗੁਰੂ ਰਾਮਦਾਸ ਜੀ ਦੀ। ਉਹ ਚੌਥੇ ਪਾਤਸ਼ਾਹ ਦੀਆਂ ਪੜ੍ਹੀਆਂ ਜਾਂਦੀਆਂ ਨੇ, ਜਿਨ੍ਹਾਂ ਨੂੰ ਲੋਕੀ ਤਾਨੇ ਮਾਰਦੇ ਸੀ। ਲੋਕੀ ਤਾਨੇ ਮਾਰਨ ਲੱਗਿਆ ਵੀ ਟਾਈਮ ਨਹੀਂ ਨਾ ਲਾਉਂਦੇ।
ਪਰ ਹਵਾ ਦਾ ਪਤਾ ਨਹੀਂ ਹੁੰਦਾ ਕਿ ਗੁਰਮੁਖ ਪਿਆਰ ਹਵਾ ਨੇ ਕਿੱਧਰ ਨੂੰ ਫਿਰ ਬਦਲ ਜਾਣਾ ਹੈ। ਬੰਦਾ ਵੱਡਾ ਮਾਣ ਕਰਕੇ ਬਹਿ ਜਾਂਦਾ, ਪਰ ਵੇਖੋ ਬੰਦਾ ਫਿਰ ਮਹਾਰਾਜ ਜੀ ਕਹਿੰਦੇ ਨੇ ਵੱਡੇ ਵੱਡੇ ਲੋਕ ਵੀ ਫਿਰ ਨੀਵੇਂ ਹੋ ਜਾਂਦੇ। ਤੇ ਪਾਤਸ਼ਾਹ ਕਹਿੰਦੇ ਕਿ ਵੱਡੇ ਵੱਡੇ ਜੋਤੀਸਾ ਲੋਕ ਤਿਨ ਕੋ ਵਿਆਪੈ ਚਿੰਤਾ ਰੋਗ, ਕੌਣ ਵੱਡਾ ਵਡਿਆਈ ਵੱਡੀ, ਸੋ ਵੱਡਾ ਜਿਨ ਰਾਮ ਲਿਵ ਲਾਈ। ਇੱਥੇ ਤੇ ਰੱਬ ਦਾ ਨਾਮ ਹੀ ਵੱਡਾ ਏ, ਦੁਨੀਆ ਦੀ ਪਰਵਾਹ ਨਹੀਂ ਕਰਨੀ ਚਾਹੀਦੀ। ਦਾਤੀ ਦੇ ਇੱਕ ਪਾਸੇ ਦੰਦੇ ਹੁੰਦੇ ਨੇ, ਲੋਕਾਂ ਦੇ ਦੋ ਪਾਸੇ ਹੁੰਦੇ ਨੇ, ਦੁਨੀਆ ਨੂੰ ਨਹੀਂ ਜੀਣ ਦਿੰਦੀ। ਤੁਸੀਂ ਸੁੱਖ ਦੀ ਰੋਟੀ ਖਾਂਦੇ ਜੇ, ਲੋਕੀ ਫਿਰ ਵੀ ਵੇਖ ਕੇ ਦੁਖੀ ਨੇ, ਜੇ ਨਹੀਂ ਖਾਂਦੇ ਦੁਖੀ ਲੋਕੀ ਫਿਰ ਵੀ ਨੇ ਤੁਹਾਡੇ ਤੋਂ। ਕਿਉਂ ਨਹੀਂ? ਕਿਉਂਕਿ ਲੋਕਾਂ ਕੋਲੋਂ ਭਾਵਨਾ ਮਰ ਚੁੱਕੀ ਏ, ਨਹੀਂ ਤੁਹਾਡੇ ਵਿੱਚ ਤ੍ਰਿਸ਼ਨਾ ਭਾਵ ਪਿਆਰ ਰਹਿ ਗਿਆ ਲੋਕਾਂ ਦਾ। ਹੁਣ ਇਸੇ ਤਰ੍ਹਾਂ ਗੁਰਮੁਖ ਪਿਆਰੇ ਅਰਦਾਸ ਮਾਤਾ ਗੰਗਾ ਜੀ ਨੇ ਕੀਤੀ ਹੈ ਚਰਨਾਂ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ। ਮਾਤਾ ਜੀ ਇਸੇ ਚਾਅ ਦੇ ਵਿੱਚ ਇੱਕ ਦਿਨ ਰੱਬ ਦੇ ਵਿੱਚ ਸਵਾਰ ਹੋ ਗਈ ਕਿ ਸ਼੍ਰੀ ਅੰਮ੍ਰਿਤਸਰ ਪਾਵਨ ਧਰਤੀ ਅੱਗੇ ਹੀ ਬੀੜ, ਜਿੱਥੇ ਬਾਬਾ ਬੁੱਢਾ ਸਾਹਿਬ ਜੀ ਮਾਲ ਡੰਗਰ ਦੀ ਸੰਭਾਲ ਕਰਦੇ ਸਨ, ਬੀੜ ਉਹਨਾਂ ਪਿੰਡਾਂ ਦੇ ਵਿੱਚ ਕਾਇਮ ਕੀਤੀ ਗਈ ਸੀ ਜੋ ਅਕਬਰ ਨੇ ਬੀਬੀ ਭਾਨੀ ਜੀ ਦੇ ਨਾਮ ਤੇ ਲਗਵਾਈ ਗਈ ਸੀ। ਹੁਣ ਬੀਬੀ ਭਾਨੀ ਕੌਣ ਏ? ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਅੰਸ਼ ਬੰਸ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਮਾਤਾ ਬੀਬੀ ਭਾਨੀ ਹੈ ਭਾਈ। ਇਸ ਕਰਕੇ ਗੁਰਮੁਖ ਪਿਆਰਿਓ, ਬੀੜ ਕੀ ਸੀ? ਪੂਰੀ ਰੱਖ ਸੀ, ਉੱਥੇ ਮੋਰ ਸੱਪ ਆਦਿ ਇਕੱਠੇ ਰਹਿੰਦੇ ਸਨ। ਜਿੱਥੇ ਭਜਨ ਬਾਣੀ ਸਿਮਰਨ ਹੁੰਦਾ, ਉੱਥੇ ਕਹਿੰਦੇ ਹਰੇਕ ਚੀਜ਼ ਸੁੰਨ ਹੋ ਜਾਂਦੀ। ਇਤਿਹਾਸਕਾਰ ਕਹਿੰਦੇ ਨੇ ਗੁਰੂ ਨਾਨਕ ਦੇਵ ਜੀ ਜਦੋਂ ਜੰਗਲਾਂ ਦੇ ਵਿੱਚ ਲੰਘੇ ਸਨ ਨਾ, ਬੁੱਢਣ ਸ਼ਾਹ ਨੂੰ ਮਿਲਣਾ ਸੀ ਗੁਰੂ ਮਹਾਰਾਜ ਜੀ ਨੇ, ਤੇ ਗੁਰਮੁਖ ਪਿਆਰੋ ਜੰਗਲਵਾੜ ਸੀ, ਕੋਈ ਵੀ ਸੜਕ ਨਹੀਂ ਹੈ, ਸਾਫ ਸਨ। ਤੇ ਗੁਰੂ ਮਹਾਰਾਜ ਜੀ ਜਦੋਂ ਬੁੱਢਣ ਸ਼ਾਹ ਤੋਂ ਕੁਝ ਪੈਂਡੇ ਕੁਝ ਕਿਲੋਮੀਟਰ ਦੂਰੀ ਤੇ ਪਿੱਛੇ ਬੈਠ ਗਏ ਸਨ, ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਭਾਈ ਮਰਦਾਨੇ ਨੂੰ ਕਿਹਾ ਕਿ ਮਰਦਾਨਿਆਂ ਰਬਾਬ ਛੇੜ, ਆਪਾਂ ਕੀਰਤਨ ਕਰੀਏ, ਰੱਬ ਦੀ ਬਾਣੀ ਪੜ੍ਹੀਏ। ਜਦੋਂ ਗੁਰਮੁਖ ਪਿਆਰੇ ਧੁਨ ਛੇੜੀ ਤੇ ਗੁਰਮੁਖ ਪਿਆਰੇ ਜੰਗਲਾਂ ਵਿੱਚ ਕਹਿੰਦੇ ਜੀਵ ਜੰਤੂ ਇਕੱਠੇ ਹੋ ਗਏ, ਗੁਰੂ ਨਾਨਕ ਦੇ ਚਾਰੇ ਚੁਫੇਰੇ ਬਹਿ ਗਏ ਤੇ ਬਿਰਤੀ ਲਾ ਗਏ। ਤੇ ਗੁਰਮੁਖ ਪਿਆਰੇ ਅਸੀਂ ਹਰ ਰੋਜ਼ ਬਾਣੀ ਪੜ੍ਹਦੇ ਹਾਂ, ਮਾਈਕਾਂ 'ਚ ਚੱਲਦੀ ਏ, ਸੁਣਦੇ ਹਾਂ, ਬਿਰਤੀ ਸਾਡੀ ਹਜੇ ਤੱਕ ਨਹੀਂ ਲੱਗੀ। ਤੇ ਉਹ ਵੇਖੋ ਜੀਵ ਜੰਤੂ ਗੁਰੂ ਨਾਨਕ ਦੇ ਕੋਲ ਆ ਕੇ ਬੈਠ ਗਏ, ਮਾਲਕ ਨੇ ਉਹਨਾਂ ਦਾ ਵੀ ਸੁਧਾਰ ਕੀਤਾ ਹੀ ਹੋਣਾ।
ਜੀਵ ਜੰਤੂਆਂ 'ਚ ਵੀ ਗੁਰੂ ਨਾਨਕ ਦੇਵ ਜੀ ਨੇ ਰੱਬ ਵੇਖਿਆ ਹੋਣਾ, ਉਹਨਾਂ ਦੇ ਵਿੱਚ ਵੀ ਵੇਖਿਆ ਕਿ ਇਹ ਵੀ ਰੱਬੀ ਰੂਹਾਂ ਨੇ, ਕੋਈ ਪਿਛਲੇ ਜਾਮੇ ਦਾ ਇਹਨਾਂ ਦਾ ਜਨਮ ਹੋਣਾ ਜਿਹੜਾ ਇਸ ਜਾਮੇ ਦੇ ਵਿੱਚ ਆ ਕੇ ਜਿਨ੍ਹਾਂ ਨੇ ਮੇਰੇ ਦਰਸ਼ਨ ਕੀਤੇ। ਅਸੀਂ ਮਨੁੱਖ ਵਾਲਾ ਜਾਮਾ ਲੈ ਕੇ ਵੀ ਗੁਰੂ ਦੇ ਦਰਸ਼ਨਾਂ ਵਾਸਤੇ ਤਿਆਰ ਨਹੀਂ। ਤੇ ਮਹਾਰਾਜ ਜੀ ਕਹਿੰਦੇ ਕਿ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅਸੀਂ ਦਰਸ਼ਨ ਕਰਨ ਵਾਸਤੇ ਗੁਰੂ ਘਰ ਨਹੀਂ ਆਣੇ ਪਏ, ਦਾਤਾਂ ਮੰਗਣ ਵਾਸਤੇ ਆਣੇ ਆ, ਦਰਸ਼ਨਾਂ ਵਾਸਤੇ ਨਹੀਂ ਆਣੇ ਆ, ਲੋੜ ਵਾਸਤੇ ਆਣੇ ਆ, ਬਿਨਾਂ ਲੋੜ ਤੋਂ ਕਦੇ ਨਹੀਂ ਆਏ। ਦੁੱਖ ਆਂਦਾ ਏ ਤਾਂ ਆਣੇ ਆ, ਸੁੱਖ ਲਈ ਤੇ ਗੁਰਮੁਖ ਪਿਆਰਿਓ ਗੁਰੂ ਘਰ ਨੂੰ ਕੋਈ ਤੱਕਦਾ ਵੀ ਨਹੀਂ। ਫਿਰ ਮਾਤਾ ਗੰਗਾ ਜੀ ਨੇ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ, ਧੰਨ ਬਾਬਾ ਬੁੱਢਾ ਸਾਹਿਬ ਜੀ ਗੁਰੂ ਮਹਾਰਾਜ ਜੀ ਨੇ ਉਸ ਸਮੇਂ ਗੁਰੂ ਮਹਾਰਾਜ ਜੀ ਦੇ ਨਾ ਸ਼ੋਭਤ ਮਹਾਰਾਜ ਜੀ ਪ੍ਰਕਾਸ਼ ਸਨ ਗੁਰੂ ਰਾਮਦਾਸ ਜੀ ਦੇ ਘਰ। ਫਿਰ ਪਾਵਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨਾਂ ਵਾਸਤੇ ਮਾਤਾ ਗੰਗਾ ਜੀ ਖੁਦ ਗਏ ਨੇ ਭਾਈ। ਪਹਿਲਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਕੀਤੇ ਨੇ। ਇਤਿਹਾਸਕਾਰ ਕਵੀ ਵੱਖ-ਵੱਖ ਆਪਣੇ ਤਰੀਕੇ ਨਾਲ ਕਥਾ ਵਿਚਾਰਾਂ ਕਰਦੇ ਆਏ ਨੇ। ਕਹਿੰਦੇ ਨੇ ਭਾਈ ਦਰਸ਼ਨਾਂ ਵਾਸਤੇ ਗਏ ਨੇ, ਪਹਿਲੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਦਰਸ਼ਨ ਕੀਤੇ। ਮਹਾਰਾਜ ਜੀ ਧੰਨ ਬਾਬਾ ਬੁੱਢਾ ਸਾਹਿਬ ਜੀ ਮਾਲ ਡੰਗਰਾਂ ਦੀ ਸੇਵਾ ਕਰ ਰਹੇ ਸਨ, ਫਿਰ ਉਹਨਾਂ ਦੇ ਦਰਸ਼ਨ ਕੀਤੇ। ਬਾਬਾ ਬੁੱਢਾ ਸਾਹਿਬ ਜੀ ਤੋਂ ਅਰਦਾਸ ਕਰਵਾਈ ਕਿ ਬਾਬਾ ਜੀ ਕਿਰਪਾ ਕਰੋ, ਘਰ ਦੇ ਵਿੱਚ ਸੰਤਾਨ ਕੋਈ ਨਹੀਂ, ਪੁੱਤ ਧੀ ਪੁੱਤ ਕੋਈ ਨਹੀਂ, ਕਿਰਪਾ ਕਰ ਦਿਓ। ਉਹਨਾਂ ਨੇ ਵੀ ਜ਼ਿਕਰ ਕੀਤਾ ਹੈ ਗੁਰੂ ਨਾਨਕ ਅੱਗੇ ਅਰਦਾਸ ਕਰੀ, ਉਹੀ ਝੋਲੀਆਂ ਭਰਨ ਵਾਲਾ ਹੈ। ਬਾਬਾ ਬੁੱਢਾ ਸਾਹਿਬ ਜੀ ਅੰਤਰਜਾਮ ਨੇ ਭਾਈ, ਆਮ ਬਾਬਾ ਬੁੱਢਾ ਸਾਹਿਬ ਜੀ ਨਹੀਂ ਸਨ। ਉਹਨਾਂ ਵੀ 6 ਗੁਰੂਆਂ ਤੱਕ ਭਾਈ ਤਿਲਕ ਲਾਇਆ, ਗੱਦੀ ਤੇ ਬਿਠਾਏ ਨੇ। ਉਹਨਾਂ ਦੇ ਅੰਦਰ ਵੀ ਭਾਵਨਾ ਹੋ ਸਕਦੀ ਸੀ ਕਿ ਮੈਂ ਵੀ ਪਾਤਸ਼ਾਹ ਬਣਾ, ਹਨਾ, ਪਰ ਨਹੀਂ, ਜੇ ਪਾਤਸ਼ਾਹ ਬਣ ਜਾਂਦੇ ਸ਼ਾਇਦ ਅੱਜ ਆਪਣੇ ਨਗਰਾਂ 'ਚ ਗੁਰੂ ਘਰ ਵਜ਼ੀਰਾਂ ਨਾ ਮਿਲਦੇ। ਇਸ ਕਰਕੇ ਗੁਰਮੁਖ ਪਿਆਰੇ ਫਿਰ ਬਾਬਾ ਬੁੱਢਾ ਸਾਹਿਬ ਜੀ ਨੇ ਪਹਿਲੀ ਅਰਦਾਸ ਕੀਤੀ ਸੀ। ਦੂਸਰੀ ਵਾਰ ਮਾਤਾ ਗੰਗਾ ਜੀ ਲੈ ਕੇ ਗਏ ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇਨਕਾਰ ਕੀਤਾ ਕਿ ਨਹੀਂ ਭਾਈ, ਐਦਾਂ ਨਹੀਂ ਪੁੱਤ ਮਿਲਦੇ। ਪੁੱਤ ਦੁੱਧ ਲੈਣ ਵਾਸਤੇ ਵੀ ਭਾਈ ਨੀਵੇਂ ਹੋ ਕੇ ਜਾਣਾ ਪੈਂਦਾ, ਨੰਗੇ ਪੈਰੀ ਸੇਵਾ ਕਰੀਏ ਤੇ ਪੁੱਤ ਮਿਲਦਾ। ਸਿੰਮਲ ਰਾਈ ਸੁੱਖ, ਇਹ ਜਿਹੜੀਆਂ ਚੀਜ਼ਾਂ ਨੇ ਨਾ ਭਾਈ, ਇਹ ਛੇਤੀ ਨਹੀਂ ਮਿਲਦੀਆਂ ਨੇ। ਇਹ ਕਈ ਵਾਰੀ ਕਹਿੰਦੇ ਨੇ ਜਿਹੜਾ ਸੱਪ ਹੁੰਦਾ ਨਾ, ਉਹਨੇ ਆਪਣੀ ਅਵਸਥਾ ਜਿਹਨੂੰ ਕਹਿੰਦੇ ਨੇ ਕੁੰਜ ਲਾਣੀ, ਉਹ ਵੀ ਕੰਡਿਆਂ ਦੇ ਵਿੱਚੋਂ ਲੰਘਦਾ। ਉਹ ਕੰਡਿਆਂ ਦੇ ਵਿੱਚ ਰਗੜ ਕੇ ਤੇ ਮੇਰੀ ਉਤਲੀ ਜਿਹੜੀ ਇਹ ਕੁੰਜ ਹੈ, ਜਿਹੜਾ ਮੇਰਾ ਕੱਪੜਾ ਹੈ, ਉਹ ਲੈ ਜਾਵੇ।
ਸੁੱਖ ਲੈਣ ਵਾਸਤੇ, ਧੀਆਂ ਪੁੱਤਾਂ ਵਾਸਤੇ ਗੁਰਮੁਖ ਪਿਆਰਿਓ, ਕੰਡਿਆਂ ਨੂੰ ਕੱਚਾਂ ਨੂੰ ਵੀ ਗੁਰਮੁਖ ਪਿਆਰਿਓ ਪੀੜਨਾ ਪੈਂਦਾ ਹੈ। ਇਸ ਕਰਕੇ ਗੁਰੂ ਨਾਨਕ ਦੇ ਘਰ ਆ ਕੇ ਨੀਵੇਂ ਹੋ ਕੇ ਹੀ ਮਹਾਰਾਜ ਜੀ ਕਹਿੰਦੇ ਨੇ ਫਲ ਲੱਗਦਾ ਹੈ। ਵਾਹਿਗੁਰੂ ਜੀ ਕੀ ਫਤਿਹ।